ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਜੀ ਉਮੀਦ ਕਰਨੇ ਆ ਤੁਸੇ ਬਿਲਕੁਲ ਠੀਕ ਠਾਕ ਹੋਵਗੇ ਰੱਬ ਤੁਹਾਨੂੰ ਖੁਸ਼ ਰੱਖੇ ਜੀ ਸਾਡੇ ਅਕਲਾਵਾ ਚਰਕੇ ਅੱਛੇ ਜੀ ਅਸੀਂ ਅੱਜ ਗੱਲ ਕਰਾਂਗੇ ਕਰਨੈਲ ਸਿੰਘ ਦੇ ਮਾਮਲੇ ਤੇ ਇਹ ਮਾਮਲਾ ਜਿਹੜਾ ਹੈ ਮਸੀਦ ਕਰਮ ਹੁੰਦਾ ਜਾਂਦਾ ਪਿਆ ਤੇ ਇਹਨੂੰ ਲੈ ਕੇ ਬੜੀ ਚਰਚਾ ਜਿਹੜੀ ਹੁੰਦੀ ਪਈ ਹੈ ਅੱਛਾ ਤੁਹਾਡੇ ਨਾਲ ਇੱਕ ਐਦਾ ਅਹਿਮ ਖੁਲਾਸਾ ਸ਼ੇਅਰ ਕਰਾਂਗੇ ਇਥੇ ਕੀ ਕੀ ਅਪਡੇਟ ਹੈ ਕੀ ਗੱਲਾਂ ਚੱਲਦੀਆਂ ਪਈਆਂ ਨੇ ਇਹਦੇ ਬਾਰੇ ਵਿੱਚ ਜੇ ਇਹ ਵੀਡੀਓ ਦੇਖਣੀ ਆ ਪਹਿਲਾਂ ਵੀਡੀਓ ਦੇਖ ਲੈਣੇ ਆ ਫਿਰ ਤੁਹਾਡੇ ਨਾਲ ਮਸੀਂ ਅੱਗੇ ਡਿਸਕਸ਼ਨ ਕਰਨੀ ਆ ਵੀਡੀਓ ਵੇਖਣ ਤੋਂ ਬਾਅਦ ਸਾਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚੱਲਦੇ ਆ ਦੇਖਦੇ ਆ ਵੀਡੀਓ ਲੈਟਸ ਗੋ ਕਰਨਲ ਮਾਮਲੇ ਦੇ ਵਿੱਚ ਇੱਕ ਹੋਰ ਸਬੂਤ ਬਹੁਤ ਵੱਡਾ ਸਾਹਮਣੇ ਆ ਗਿਆ ਇਨਸਪੈਕਟਰ ਨੇ ਆਪਣੇ ਮੂੰਹੋਂ ਦੱਸ ਦਿੱਤੀ ਆ ਪੂਰੀ ਸਚਾਈ ਉਗਲ ਦਿੱਤੀ ਆ ਕਿ ਜਿਹੜਾ ਕਰਨਲ ਕੁੱਟਿਆ ਗਿਆ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਪੋਸਟ ਦਾ ਬੰਦਾ ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ ਪਰ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਵੀਡੀਓ ਸੁਣਾਵਾਂ ਮੇਰੀ ਇੱਕ ਅਪੀਲ ਆ ਬੇਨਤੀ ਹੈ ਕਿਉਂਕਿ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਨੇ ਕਿਹਦੇ ਖਿਲਾਫ ਨੇ ਕੌਣ ਏਜੰਡਾ ਚੱਲਦਾ ਸੀ ਜਿਹੜੇ ਕਿ ਕਰਨਲ ਸਾਹਿਬ ਕੁੱਤੇ ਗਏ ਨੇ ਯਾਨੀ ਹੁਣ ਇੱਕ ਇਨਸਪੈਕਟਰ ਨੇ ਆਪਣੇ ਸਾਹਮਣੇ ਆ ਕੇ ਸਫਾਈ ਦਿੱਤੀ ਹੈ ਕੌਣ ਬੰਦੇ ਦੋਸ਼ੀ ਨੇ ਕਿਹਦਾ ਹੱਥ ਆ ਪਿੱਛੇ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ ਜਿਹੜਾ ਇਨਸਪੈਕਟਰ ਸਾਹਮਣੇ ਆਇਆ ਉਹਨੂੰ ਸੁਣਨ ਤੋਂ ਬਾਅਦ ਪੂਰੇ ਯਾਨੀ ਲੋਕਾਂ ਦੇ ਹੋਸ਼ ਛੁੱਟ ਗਏ ਨੇ ਕਿਹਦੇ ਪਿੱਛੇ ਦਾ ਮਾਮਲਾ ਕੀ ਹੈ ਯਾਨੀ ਇੱਕ ਹਫਤਾ ਹੋ ਚੁੱਕਿਆ ਹੈ ਜਿਹੜਾ ਕਿ ਕਾਰਨਰ ਸਾਹਿਬ ਦੀ ਕੁੱਟਮਾਰ ਦਾ ਮਾਮਲਾ ਆਇਆ ਸੀ ਸਾਹਮਣੇ ਜਿਹੜਾ ਇੰਸਪੈਕਟਰ ਸਾਹਮਣੇ ਆਇਆ ਉਹਨੇ ਪੂਰੀ ਸਚਾਈ ਦੱਸਣ ਦੀ ਕੋਸ਼ਿਸ਼ ਕੀਤੀ ਹੈ ਸਾਰੇ ਰਾਜ਼ ਖੋਲ ਦਿੱਤੇ ਨੇ ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ ਪਰ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਵੀਡੀਓ ਸੁਣਾਵਾਂ ਮੇਰੀ ਇੱਕ ਅਪੀਲ ਆ ਬੇਨਤੀ ਹੈ ਕਿਉਂਕਿ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਨੇ ਕਿਹਦੇ ਖਿਲਾਫ ਨੇ ਕੌਣ ਏਜੰਡਾ ਚੱਲਦਾ ਸੀ ਜਿਹੜੀ ਉਹਦੇ ਨਾਲ ਦੁਸ਼ਮਣੀ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜੇ ਕਿ ਕਰਨਲ ਸਾਹਿਬ ਕੁੱਤੇ ਗਏ ਨੇ ਕਿਉਂਕਿ ਕਰਨਲ ਸਾਹਿਬ ਕੋਈ ਮਾੜੀ ਮੋਟੀ ਗੱਲ ਨਹੀਂ ਬਲਕਿ ਸਾਡੇ ਦੇਸ਼ ਨੂੰ ਪ੍ਰੋਟੈਕਟ ਕਰਦੇ ਨੇ ਦੇਸ਼ ਦੀ ਰਾਖੀ ਕਰਦੇ ਨੇ ਅਕਸਰ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਫੌਜ ਦਾ ਦੇਸ਼ ਪ੍ਰਤੀ ਜਾਂ ਫਿਰ ਪੰਜਾਬ ਦੇ ਲੋਕਾਂ ਪ੍ਰਤੀ ਕੀ ਯੋਗਦਾਨ ਹੈ ਪਰ ਹੁਣ ਜਿਹੜਾ ਇਹ ਇੰਸਪੈਕਟਰ ਸਾਹਮਣੇ ਆਇਆ ਇਹਨੂੰ ਸੁਣ ਤੋਂ ਬਾਅਦ ਸਾਰੇ ਲੋਕਾਂ ਦੇ ਹੋਸ਼ ਉੱਡ ਗਏ ਨੇ ਕਿ ਆਖਰ ਮਾਮਲਾ ਓਲਝੇ ਕਿਉਂ ਹੈ ਕਿਉਂ ਜਣੀ ਇਹ ਸਾਲ ਨਹੀਂ ਹੋ ਰਿਹਾ ਇੱਕ ਪਾਸੇ ਨਾਰਕ ਸਾਹਿਬ ਐਸਐਸਪੀ ਨੇ ਪਟਿਆਲਾ ਦੇ ਜਿਹੜੇ ਗੈਸਐਸਪੀ ਕਹਾਉਂਦੇ ਰਹਿਖ ਹੁਣ ਨਹੀਂ ਰਿਹਾ ਕਿ ਬੇ ਦੋਸ਼ਬਾਦ ਬਡੇ ਰਗੇ ਨੇ ਕਿ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਹੋਈ ਜਿਹੜੇ ਲੋਕ ਉਹਦੇ ਦੋਸ਼ੀ ਸੀ ਅਸਲ ਦੇ ਵਿੱਚ ਦੋਸ਼ੀ ਹੈ ਕੌਣ ਪੂਰੇ ਪਰਦੇ ਚੱਕ ਦਿੱਤੇ ਨੇ ਔਰ ਤੁਹਾਡੇ ਸਾਹਮਣੇ ਹੁਣ ਮੈਂ ਇਹਦਾ ਵੀਡੀਓ ਸੁਣਾਉਣਾ ਤਾਂ ਹੁਣ ਜਿਹੜੀ ਬੇਨਤੀ ਕੀਤੀ ਹੈ ਇਹਨੂੰ ਪ੍ਰਮਾਣ ਕਰੇ ਜਿਹੜਾ ਕਿ ਕਾਰਨਰ ਸਾਹਿਬ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਖੜ ਗਿਆ ਤਾਂ ਤੁਸੀਂ ਵੀ ਇੱਕ ਆਪਣਾ ਯੋਗਦਾਨ ਪਾਉਣਾ ਹੈ ਕਿ ਇਸ ਵੀਡੀਓ ਨੂੰ ਸ਼ਹਿਰ ਜ਼ਰੂਰ ਕਰਨਾ ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਐਸਾ ਖੁਲਾਸਾ ਹੋਣ ਜਾ ਰਿਹਾ ਕਰਨਲ ਮਾਮਲੇ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਦੱਸੂਗਾ ਕਿ ਮਾਮਲਾ ਕੀ ਹੈ ਪਹਿਲੀ ਵਾਰ ਜਿਹੜਾ ਕਿ ਸਾਹਮਣੇ ਆਏ ਨੇ ਸੁਣੋ ਪਰਿਵਾਰ ਦੇ ਵਿੱਚ ਕਰਨਲ ਦੇ ਨਾਲ ਗੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ ਹੈ ਉਸ ਤੋਂ ਬਾਅਦ ਸਾਰੀਆਂ ਧਿਰਾਂ ਸਾਹਮਣੇ ਆਈਆਂ ਨੇ ਬਹੁਤ ਸਾਰੇ ਲੋਕਾਂ ਦੀ ਹਮਦਰਦੀ ਉਸ ਪਰਿਵਾਰ ਦੇ ਨਾਲ ਹੈ ਕਿ ਇਨਸਾਫ ਹੁਣ ਤੱਕ ਕਿਉਂ ਨਹੀਂ ਮਿਲਿਆ ਪਰ ਇਹ ਸਭ ਮਾਮਲੇ ਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਹੁਣ ਤੱਕ ਚਾਹੇ ਸਰਵਿਸ ਕਰਨ ਵਾਲੇ ਪੁਲਿਸ ਅਫਸਰ ਨੇ ਉਹ ਖੁੱਲ ਕੇ ਬੋਲ ਕਿਉਂ ਨਹੀਂ ਰਹੇ ਹਿੰਦਲੇ ਪੱਧਰ ਤੋਂ ਲੈ ਕੇ ਡੀਜੀਪੀ ਸਾਹਿਬ ਤੱਕ ਕਿਸੇ ਨੇ ਵੀ ਇਸ ਦੇ ਉੱਤੇ ਕੋਈ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ ਹਾਲਾਂਕਿ ਡਾਕਟਰ ਐਸਐਸਪੀ ਨਾਨਕ ਸਿੰਘ ਨੇ ਜਰੂਰ ਮੀਡੀਆ ਦੇ ਨਾਲ ਗੱਲਬਾਤ ਇਸ ਕੇਸ ਬਾਰੇ ਕੀਤੀ ਹੈ ਪਰ ਜਿਹੜੀ ਉਹ ਗੱਲਬਾਤ ਕੀਤੀ ਉਸ ਦੇ ਨਾਲ ਪਰਿਵਾਰ ਨੂੰ ਵੀ ਤਸੱਲੀ ਨਹੀਂ ਹੋਈ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਇੰਸਪੈਕਟਰ ਸਾਡੇ ਨਾਲ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜੇ ਸਾਰੇ ਘਟਨਾਵਾਂ ਦੇ ਬਾਰੇ ਸਾਰੀ ਗੱਲ ਕਰਾਂਗੇ ਇੰਸਪੈਕਟਰ ਸਾਹਿਬ ਹੁਣ ਤੱਕ ਇਸ ਘਟਨਾ ਦੇ ਬਾਰੇ ਬੜੀਆਂ ਗੱਲਾਂ ਹੋ ਗਈਆਂ ਇੱਕ ਹਫ਼ਤਾ ਲਗਭਗ ਬੀਤ ਚੁੱਕਾ ਹੈ ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ ਕੀ ਸੋਚਣਾ ਹੈ ਕਿਉਂਕਿ ਸਾਰਿਆਂ ਦੀ ਨਜ਼ਰ ਹੈ ਕਹਿੰਦੇ ਇਸ ਮਾਮਲੇ ਦੇ ਵਿੱਚ ਪੁਲਿਸ ਅਫਸਰ ਚਾਹੇ ਉਹ ਸੇਵਾਮੁਕਤ ਹੈ ਚਾਹੇ ਕੋਈ ਸਰਵਿਸ ਕਰਨ ਵਾਲਾ ਖੁੱਲਕੇ ਬੋਲ ਕਿਉਂ ਨਹੀਂ ਰਿਹਾ ਇਹਦੇ 'ਚ ਦੇਖੋ ਜੀ ਉਨਨ ਵਾਲੀ ਗੱਲ ਆ ਜਿਹੜੇ ਤਾਂ ਸਰਵਿੰਗ ਪੁਲਿਸ ਅਫਸਰ ਨੇ ਜਾਂ ਜਾਂ ਡੀਜੀਪੀ ਸਾਹਿਬ ਜਾਂ ਐਸਐਸਪੀ ਸਾਹਿਬ ਸਟੇਟਮੈਂਟ ਦੇ ਸਕਦੇ ਨੇ ਵਿਚ ਵਿਚਾਲੇ ਵਾਲੇ ਅਫਸਰ ਨਹੀਂ ਬੋਲਦੇ ਰਹੀ ਗੱਲ ਰਿਟਾਇਰਡ ਅਫਸਰ ਐਸੋਸੀਏਸ਼ਨ ਆ ਉਹਦਾ ਮੈਂ ਸੂਬੇ ਦਾ ਚਾਂਸਕਤਰ ਆ ਮੈਂ ਆਟੋ ਆਫ ਸ਼ਿਫਟ ਗਿਆ ਹੋਇਆ ਸੀ ਮੈਂ ਰਾਤੀ ਵਾਪਸ ਆ ਤੁਸੀ ਮੌਕਾ ਦਿੱਤਾ ਮੈਂ ਇਹਦੇ ਬਾਰੇ ਉਸ ਗੱਲਾਂ ਜਰੂਰ ਕਰਾਂਗਾ ਗੱਲ ਇਹ ਆ ਵੀ ਪਹਿਲੀ ਤਾਂ ਗੱਲ ਇਹ ਜਿਹੜੀ ਘਟਨਾ ਵਾਪਰੀ ਬੜੀ ਨਿੰਦਣਯੋਗ ਆ ਸਾਨੂੰ ਵੀ ਬੜਾ ਰਿਸੋਰਸ ਆ ਵੀ ਨਹੀਂ ਹੋਣਾ ਚਾਹੀਦਾ ਸੀ ਆ ਉਸ ਪਰਿਵਾਰ ਨਾਲ ਕਰਨਲ ਪਰਿਵਾਰ ਨਾਲ ਵੀ ਸਾਨੂੰ ਹੰਦਰਦੀ ਆ ਕਰਨਲ ਸਾਹਿਬ ਨਾਲ ਹਮਦਰਦੀਆ ਪਰ ਸੰਦੀਪ ਜੀ ਕਈ ਵਾਰੀ ਇਦਾਂ ਨਾ ਹੁੰਦਾ ਵੀ ਕਈ ਘਟਨਾਵਾਂ ਨਾਲ ਛੱਡਣ ਲਈ ਵਾਪਰਦੀਆਂ ਨੇ ਜਦੋਂ ਕੋਈ ਘਟਨਾ ਵਾਪਰਦੀ ਆ ਜਦੋਂ ਕੋਈ ਕੁਝ ਹੁੰਦਾ ਉਹ ਕੁਦਰਤੀ ਹੁੰਦਾ ਬਿਲਕੁਲ ਆਂਡ ਨਹੀਂ ਹੁੰਦਾ ਬਿਲਕੁਲ ਆਂਡ ਉਦੋਂ ਹੁੰਦਾ ਜਦੋਂ ਕੋਈ ਵੱਡੇ ਲੈਵਲ ਦਾ ਕੋਈ ਕ੍ਰਾਈਮ ਕੀਤਾ ਹੋਵੇ ਵੱਡੇ ਲੈਵਲ ਦਾ ਕੋਈ ਇਨਸੀਡੈਂਟ ਹੋਇਆ ਹੋਵੇ ਉਸ ਨਾਲ ਵੱਡੇ ਲੈਵਲ ਦੀ ਚੈਰੀ ਵੈਰੀ ਨਾਲ ਕੰਮ ਚੱਲਦਾ ਸੋ ਇਹ ਘਟਨਾ ਜਿਹੜੀ ਕੁਦਰਤੀ ਵਾਪਰੀ ਆ ਛੱਡਣ ਲਈ ਵਾਪਰੀ ਆ ਸੈਵਨ ਵਾਪਰੀ ਆ ਬਟ ਜੋ ਵੀ ਹੋਇਆ ਬੜਾ ਮਾੜਾ ਹੋਇਆ ਨਹੀਂ ਹੋਣਾ ਚਾਹੀਦਾ ਸੀਗਾ ਸ਼ਾਇਦ ਇਸ ਦੇ ਬਾਰੇ ਗੁੱਸਾ ਤਾਂ ਵੀ ਲੋਕਾਂ ਦਾ ਜ਼ਿਆਦਾ ਹੈ ਕਿਉਂਕਿ ਪੁਲਿਸ ਆਫਸਰ ਜਿਸ ਤਰ੍ਹਾਂ ਦੇ ਨਾਲ ਵਤੀਰਾ ਕੀਤਾ ਗਿਆ ਉੱਥੇ ਕਰਨਲ ਨਾਲ ਉਹ ਕਹਿੰਦੇ ਕਿ ਸਰਵਿੰਗ ਕਰਨਲ ਸੀ ਉਹਨਾਂ ਨੇ ਆਈਡੀ ਕਾਰਡ ਵੀ ਆਪਣਾ ਦਿਖਾਇਆ ਭਾਈ ਮੈਂ ਆਫਸਰ ਆ ਫਿਰ ਵੀ ਕਹਿੰਦੇ ਨਹੀਂ ਸੁਣੀ ਗਈ ਠੀਕ ਹੈ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਲੱਗਿਆ ਹੋਣਾ ਕਿ ਸਾਹਮਣੇ ਵਾਲਾ ਕੌਣ ਹੈ ਭਾਈ ਜਦੋਂ ਪਤਾ ਵੀ ਲੱਗ ਗਿਆ ਉਦੋਂ ਵੀ ਕਹਿੰਦੇ ਰੁਕ ਸਕਦੇ ਸੀ ਉਹ ਇੰਸਪੈਕਟਰ ਜਾਨੀ ਹੈ ਇੱਕ ਰਿਟਾਇਰ ਪੁਲਿਸ ਆਫਸਰ ਆ ਜਿਹੜਾ ਕਿ ਇੰਸਪੈਕਟਰ ਹੈ ਤਾਂ ਹੁਣ ਇਹ ਗੱਲ ਕੀ ਕਹਿ ਰਹੇ ਸੀ ਇੱਕ طرف ਜਿਨੀ ਇਹਨਾਂ ਦੀ ਆਵਾਜ਼ ਆ ਜਿਹੜੀ ਜਿਹੜੀ ਇਹਨਾਂ ਨੇ ਬੋਲਣ ਦਾ ਤਰੀਕਾ ਉਹ ਇੱਕ ਪਾਸੇ ਪੁਲਿਸ ਦੇ ਹੱਕ ਦੇ ਵਿੱਚ ਝਲਕ ਰਿਹਾ ਕਿਉਂ ਕਿ ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਤਾਂ ਕੁਦਰਤੀ ਵਾਪਰ ਗਈ ਹੈ ਘਟਨਾ ਪਹਿਲੇ ਗੱਲ ਦਾ ਸਵਾਲ ਦੱਸੋ ਜਿੰਨੇ ਵੀ ਪੰਜਾਬੀ ਤੁਸੀਂ ਸੁਣ ਰਹੇ ਆ ਇਹ ਗੱਲ ਨੂੰ ਪੂਰੀ ਧਿਆਨ ਦੇ ਨਾਲ ਸੁਣਨਾ ਔਰ ਉਸ ਤੋਂ ਬਾਅਦ ਸ਼ੇਅਰ ਤਾਂ ਆਪਾਂ ਕਰਨੀ ਹੈ ਕਿਉਂਕਿ ਦੇਖੋ ਇਹ ਪੁਲਿਸ ਅਫਸਰ ਹੈ ਰਿਟਾਇਰ ਆ ਭਾਵੇਂ ਉਹਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿ ਅੱਗ ਵਾਂਗੂ ਵਾਇਰਲ ਹੋ ਚੁੱਕਿਆ ਔਰ ਉਹ ਕਹਿ ਰਹੇ ਪੁਲਸ ਦੇ ਹੱਕ ਦੇ ਵਿੱਚ ਜ਼ਿਆਦਾ ਝਲਕ ਰਹੀ ਓਦੀ ਜਿਹੜੀ ਲੈਂਗੁਏਜ ਹੈ ਕਿਉਂਕਿ ਕਹਿ ਰਹੇ ਨੇ ਕਿ ਇਹ ਕੁਦਰਤੀ ਘਟਨਾ ਵਾਪਰ ਗਈ ਹੈ ਅੱਗੋਂ ਪੱਤਰਕਾਰ ਕਹਿ ਰਿਹਾ ਕਿ ਕਹਿੰਦਾ ਭਾਈ ਉਹਨੇ ਆਪਣਾ ਆਈਡੀ ਪ੍ਰੂਫ ਸਾਰਾ ਦਿਖਾ ਦਿੱਤਾ ਕਿ ਮੈਂ ਇੱਕ ਕਰਨਲ ਆ ਮੈਂ ਇੱਕ ਆਫੀਸਰ ਤਾਂ ਫੇਰ ਵੀ ਦਿਖਾਉਣ ਤੋਂ ਬਾਅਦ ਉਹਨੂੰ ਕਿਉਂ ਕੁੱਟਿਆ ਗਿਆ ਤਾਂ ਅੱਗੋਂ ਇਹ ਕਹਿ ਰਹੇ ਨੇ ਇਹ ਤਾਂ ਕੁਦਰਤੀ ਵਾਪਰ ਗਈ ਹੈ ਇਹ ਤਾਂ ਵੈਸੇ ਹੀ ਵਾਪਰ ਗਈ ਹੈ ਯਾਨੀ ਗੱਲ ਨੂੰ ਘੁਮਾ ਰਹੇ ਨੇ ਸਿੱਧਾ ਸਿੱਧਾ ਇਹ ਨਹੀਂ ਕਹਿੰਦੇ ਕਿ ਭਾਈ ਉਹ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਅੱਗੋਂ ਇਹ ਵੀ ਗੱਲ ਕਹਿ ਰਹੇ ਨੇ ਇਹ ਵੀਡੀਓ ਲੰਬੀ ਹੈ ਕਹਿੰਦੇ ਅਸੀਂ ਉਹਨਾਂ ਨੂੰ ਜਾਣਦੇ ਵੀ ਹਾਂ ਉਹ ਤਾਂ ਬਹੁਤ ਚੰਗੇ ਬੰਦੇ ਨੇ ਆ ਬੀਤੇ ਦਿਨੀ ਇੰਕਾਊਂਟਰ ਕੀਤਾ ਬਸ ਪੁਲਸਰੀ ਆਹੀ ਸ਼ਬੀ ਆ ਕਿ ਭਾਈ ਇੰਕਾਊਂਟਰ ਕੀਤਾ ਕਰੋ ਉਹਨਾਂ ਲੋਕਾਂ ਦੇ ਕਰੋ ਜਿਹੜੇ ਦੋਸ਼ੀ ਨੇ ਉਸ ਇੰਕਾਊਂਟਰ ਦੇ ਪਰ ਮੈਂ ਕਹਿੰਦਾ ਵੀ ਜਿਵੇਂ ਲੱਖਾ ਸਿੰਘ ਸੁਧਾਰਾ ਨੇ ਗੱਲ ਕਹੀ ਹੈ ਕਿ ਭਾਈ ਤੁਸੀਂ ਕਾਨੂੰਨ ਵਿਵਸਥਾ ਦੇ ਮੁਤਾਬਕ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਹੋ ਵੱਡੀ ਤੋਂ ਵੱਡੀ ਕਾਰਵਾਈ ਕਰ ਸਕਦੇ ਹੋ ਪਰ এনਕਾਊਂਟਰ ਜਿਹੜਾ ਕਰਨਾ ਉਹ ਕਿਤੇ ਬਹੁਤ ਵੱਡਾ ਗਲਤ ਕੰਮ ਹੈ ਜਿਹੜਾ ਕਿ ਐਸਸੀ ਦੇ ਦੌਰ ਦਾ ਮੈਂ ਫਿਰ ਕਹਿੰਨਾ ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਹੀ ਖੁਲਾਸਾ ਕੀਤਾ ਕਿ 81 90 ਦਾ ਡਰ ਫਿਰ ਤੋਂ ਦੁਹਰਾ ਰਹੀ ਹੈ ਇਹ ਪੁਲਿਸ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਦਾ ਮਾਹੌਲ ਹੈ ਕਿਉਂਕਿ এনਕਾਊਂਟਰ ਦੇ ਕਾਊਂਟਰ ਹੋ ਰਿਹਾ ਅੱਜ ਫਿਰ ਤੋਂ ਜਿਹੜਾ ਕਿ ਇੱਕ এনਕਾਊਂਟਰ ਕੀਤਾ ਗਿਆ ਪੰਜਾਬ ਦੇ ਅੰਦਰ ਤਾਂ ਹੁਣ ਤੁਸੀਂ ਦੱਸੋ ਵੀ ਪੰਜਾਬ ਦੀ ਸਰਕਾਰ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ ਭਾਈ ਇੱਕ ਪਾਸੇ ਆਈਡੀ ਪ੍ਰੂਫ ਦਿਖਾਇਆ ਉਹਨਾਂ ਨੇ ਫੇਰ ਵੀ ਕਰਨਲ ਸਾਹਿਬ ਨੂੰ ਤੇ ਉਹਦੇ ਮੁੰਡੇ ਨੂੰ ਕੁੱਟਿਆ ਗਿਆ ਯਾਰ ਤਾਂ ਹੁਣ ਦੂਜੇ ਪਾਸੇ ਜਿਹੜੇ ਪੁਲਿਸ ਦੇ ਅਫਸਰ ਨੇ ਆਪਦੀ ਜਾਣਦੇ ਵਿੱਚ ਇਹਨਾਂ ਨੇ ਇੱਕ ਇੰਟਰਵਿਊ ਦਿੱਤਾ ਕਹਿੰਦੇ ਅਸੀਂ ਤਾਂ ਕਿਤੇ ਗਏ ਹੋਏ ਸੀ ਮਾਮਲੇ ਤੇ ਬੋਲਣਾ ਜ਼ਰੂਰ ਸੀ ਕਹਿੰਦੇ ਇਹ ਤਾਂ ਕੁਦਰਤੀ ਘਟਨਾ ਵਾਪਰ ਗਈ ਹੈ ਜਾਣਬੁੱਝ ਕੇ ਨਹੀਂ ਹੋਇਆ ਜਦੋਂ ਤੁਹਾਨੂੰ ਪਤਾ ਵੀ ਬੰਦਾ ਮੂਹਰੇ ਦੱਸ ਰਿਹਾ ਵੀ ਮੈਂ ਤਾਂ ਇੱਕ ਕਰਨਲ ਆ ਤੇ ਫੌਜ ਦਾ ਅਫਸਰ ਹੈ ਫੇਰ ਵੀ ਉਹਦੇ ਉੱਤੇ ਅਟੈਕ ਕੀਤਾ ਗਿਆ ਕਿਤੇ ਨਾ ਕਿਤੇ ਇਹ ਤਾਂ ਸੋਚੀ ਸਮਝੀ ਕੋਈ ਨਾ ਕੋਈ ਸਾਜ਼ਿਸ਼ ਹੋ ਸਕਦੀ ਹੈ ਔਰ ਨੀਤੀ ਹੋ ਸਕਦੀ ਹੈ ਹੋ ਸਕਦਾ ਅੱਗੇ ਪਿੱਛੇ ਦਾ ਕੋਈ ਮਾਮਲਾ ਅੰਦਰੋਂ ਕੋਈ ਅੰਦਰ ਹੋਣੀ ਗੱਲ ਵੀ ਹੋ ਸਕਦੀ ਹੈ ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਆ ਸਕਦੀ ਹੈ ਕਿਉਂਕਿ ਤਿੰਨ ਤਨ ਐ ਐਸਐਚਓ ਹੋਣ ਇਨਸਪੈਕਟਰ ਹੋਣ ਔਰ ਉਹਨੂੰ ਉਹ ਕੁੱਟਣ ਇਹ ਗੱਲ ਕਿੱਥੇ ਜਾਂਦੀ ਹੈ ਅੱਗੋਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ ਕਹਿੰਦੇ ਅਸੀਂ ਤਾਂ ਅਨਕਾਊਂਟਰ ਕਰਕੇ ਆਏ ਆ ਆ ਹੁਣ ਤੇਰਾ ਵੀ ਕਰ ਦਾਂਗੇ ਜੇਕਰ ਤੂੰ ਸਾਡੇ ਸਾਹਮਣੇ ਜ਼ਿਆਦਾ ਤੜੀ ਕੀਤੀ ਤਾਂ ਫਿਰ ਤੇਰਾ ਵੀ ਅਨਕਾਊਂਟਰ ਕਰ ਦਾਂਗੇ ਤਾਂ ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਪੁਲਿਸ ਦੇ ਕੇ ਕਰਕੇ ਉਹ ਸਾਹਮਣੇ ਆ ਰਹੇ ਨੇ ਇਹ ਗੱਲ ਬੋਲ ਇਹ ਉੱਧਰ ਹੀ ਰਹੇ ਨਹੀਂ ਹੁਣ ਹਾਈ ਲੈਵਲ ਤੇ ਚੱਲ ਗਿਆ ਕੰਮ ਪੰਜਾਬ ਦੀ ਪੁਲਿਸ ਦੇ ਨਾਲ ਸਿੱਧੀ ਫੌਜ ਦੀ ਟੱਕਰ ਹੋਣੀ ਤੈਅ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ ਤੇ ਉਹ ਸੰਭਾਲਿਆ ਨਹੀਂ ਸੰਭਲਣਾ ਇਹ ਗੱਲ ਮੈਂ ਨਹੀਂ ਇਹ ਗੱਲ ਫੌਜ ਦੇ ਬਹੁਤ ਵੱਡੇ ਵੱਡੇ ਅਧਿਕਾਰੀਆਂ ਨੇ ਕਹੀ ਹੈ ਕਿ ਜੇਕਰ ਅਸੀਂ ਆਪਣੀ ਆਪ ਦੀ ਤੇ ਆ ਗਏ ਤੇ ਫਿਰ ਪੁਲਿਸ ਨੂੰ ਹਿੰਦੁਸਤਾਨ ਦੇ ਪੂਰੇ ਹਿੰਦੁਸਤਾਨ ਦੀ ਗੱਲ ਕਹੀ ਹੈ ਪੰਜਾਬ ਦੀ ਨਹੀਂ ਉਹ ਕਹਿੰਦੇ ਪੂਰੇ ਹਿੰਦੁਸਤਾਨ ਦੀ ਧਰਤੀ ਕੋ ਛੋਟੀ ਪੈ ਜਾਣੀ ਇਹਨਾਂ ਨੂੰ ਭਜਦਿਆਂ ਜੇਕਰ ਅਸੀਂ ਆਪਣਾ ਕੋਈ ਇਦੋਂ ਕੋਈ ਜਿਵੇਂ ਕਹ ਸਕਦੇ ਹੋ ਬ੍ਰਹਮਾਸਤਰੀ ਹੁੰਦਾ ਫਿਰ ਫੌਜ ਦੇ ਕੋਲ ਜਦੋਂ ਆਪਣਾ ਕੋਈ ਬਲ ਪ੍ਰਯੋਗ ਕੀਤਾ ਤੁਹਾਨੂੰ ਲੱਗਦਾ ਕਿ ਫੌਜ ਦੇ ਸਾਹਮਣੇ ਇਹ ਪੁਲਿਸ ਟਿਕ ਪਾਉਗੀ ਕਿਉਂਕਿ ਫਿਰ ਇੱਕ ਦੁਸ਼ਮਣੀ ਦਾ ਮਾਹੌਲ ਖੜਾ ਹੋ ਜਾਣਾ ਛੇ ਕਰ ਚੰਗਾ ਚਾਹੁੰਦੀ ਆ ਪੰਜਾਬ ਦੀ ਸਾਡੀ ਪੁਲਿਸ ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਨੇ ਬਹੁਤ ਸਾਰੇ ਐਸਐਸਪੀ ਚੰਗੇ ਵੀ ਨੇ ਬਹੁਤ ਸਾਰੇ ਡੀਆਈਜੀ ਵੀ ਚੰਗੇ ਨੇ ਬਹੁਤ ਸਾਰੇ ਨੇ ਯਾਨੀ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ ਤਾਰਣ ਹੁਣ ਉਹੀ ਚਾਹੀਦਾ ਭਾਈ ਕਿ ਪੰਜਾਬ ਦਾ ਮਾਹੌਲ ਨਾ ਵਿਗੜੇ ਇਸ ਕਰਕੇ ਉਹਨਾਂ ਤਿੰਨਾਂ ਬੰਦਿਆਂ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਉਹਨੂੰ ਪੂਰੇ ਲੀਗਲ ਤਰੀਕੇ ਨਾਲ ਉਹਨਾਂ ਦੇ ਉੱਤੇ ਵਰਤਾਰਾ ਵਰਤਣਾ ਚਾਹੀਦਾ ਨਹੀਂ ਤਾਂ ਉਹ ਪਰਿਵਾਰ ਆ ਜਿਹੜਾ ਉਹ ਕੰਨਾ ਨਹੀਂ ਬਲਕਿ ਉਹਨਾਂ ਦੇ ਨਾਲ ਪੂਰਾ ਪੰਜਾਬ ਖੜ ਗਿਆ ਪੰਜਾਬ ਦਾ ਮੀਡੀਆ ਖੜ ਗਿਆ ਹਰ ਵਿਅਕਤੀ ਖੜ ਗਿਆ ਯਾਨੀ ਬਾਹਰਲੇ ਮੁਲਕਾਂ ਤੱਕ ਵੇਖੀਏ ਇਹ ਜਿਹੜੀ ਕਰਨਲ ਦੇ ਮਾਮਲੇ ਤੇ ਜਿਹੜੀ ਚਰਚਾ ਹੈ ਕਾਫੀ ਜ਼ਿਆਦਾ ਹੁੰਦੀ ਪਈ ਹੈ ਵੈਲ ਇੱਥੇ ਅਨਲਿਸਰ ਕੀਤਾ ਕਾਫੀ ਜ਼ਿਆਦਾ ਐਡ ਲਾਈਕ ਹੋਇਆ ਪੂਰਾ ਸਲੂਕ ਹੋਇਆ ਕਿਉਂਕਿ ਕਰਨਲ ਇੱਕ ਆਫੀਸਰ ਜਿਹੜਾ ਹੈ ਮਿਲਤੀ ਸੁਰੱਖਿਆ ਵਾਸਤੇ ਕੰਮ ਕਰਦਾ ਹੈ ਤੇ ਉਹਦੀ ਇੰਜ ਇਨਸਲਟ ਕਰਨਾ ਇੱਥੇ ਦੱਸਿਆ ਗਿਆ ਹੈ ਕਿ ਕਰਨਲ ਨੇ ਜਿਹੜਾ ਆਪਣਾ ਕਾਰਡ ਵੀ ਦਿਖਾਇਆ ਕਿ ਮੈਂ ਜਿਹੜਾ ਹੈ ਪ੍ਰੈਜ਼ੈਂਟ ਸਰਵਿੰਗ ਆਫੀਸਰ ਹਾਂ ਲੇਕਿਨ ਇਸ ਤੋਂ باوجود ਵੀ ਉਹਦੇ ਨਾਲ ਐਸ ਲੋਕ ਕੀਤਾ ਗਿਆ ਲੇਕਿਨ ਇੱਥੇ ਪੁਲਿਸ ਜਿਹੜੀ ਹੈ ਉਹ ਐ ਸ਼ੋ ਕਰਾਉਣ ਦੀ ਕੋਸ਼ਿਸ਼ ਕਰਦੀ ਪਈ ਹੈ ਕਿ ਇਹ ਜਿਹੜੀ ਘਟਨਾ ਹੈ ਬਹੁਤ ਜ਼ਿਆਦਾ ਨੇਚਰਲ ਹੋਈ ਹੈ ਤੇ ਇਹਦੇ ਵਿੱਚ ਐ ਕੋਈ ਇੰਟੈਂਸ਼ਨਲੀ ਨਹੀਂ ਸੀ ਤੇ ਇਹ ਚੀਜ਼ ਕਰਨ ਦਾ ਕੀ ਮਕਸਦ ਹੈ ਇਸ ਚੀਜ਼ ਕਰ ਇਹ ਚੀਜ਼ ਕਰਕੇ ਕਿੰਨੂੰ ਡੀਗਰੇਡ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ ਜਿਹੜੀ ਜੀ ਗੱਲ ਪੰਜਾਬ ਦੇ ਵਿੱਚ ਜੋ ਵੀ ਗੱਲ ਕਰਦਾ ਹੈ ਜੋ ਵੀ ਬਾਤ ਚੁੱਕਦਾ ਹੈ ਜੋ ਸੱਚੀ ਗੱਲ ਕਰਦਾ ਹੈ ਉਹਦੇ ਖਿਲਾਫ ਇਹ ਜੀ ਐਕਸ਼ਨ ਹੁੰਦੇ ਨੇ ਤੇ ਇਹ ਇੰਥਾਈ ਅਫਸੋਸ ਦੀ ਗੱਲ ਹੈ ਕਿ ਇੱਕ ਆਰਮੀ ਅਫਸਰ ਇੱਕ ਇੱਕ ਸਰਵਿੰਗ ਅਫਸਰ ਦੇ ਨਾਲ ਐ ਜਿਹੜਾ ਸਲੂਕ ਹੈ ਜਿਹੜਾ ਬਿਹੇਵੀਅਰ ਹੈ ਉਹ ਕੀਤਾ ਗਿਆ ਕਿ ਜਿਹਦੇ ਤੇ ਜਿੰਨਾ ਵੀ ਅਫਸੋਸ ਕੀਤਾ ਜਾਏ ਘਾਟੇ ਪਰ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਜਿੰਨੀ ਵੀ ਜ਼ਿਆਤੀ ਹੁੰਦੀ ਆ ਭੀਆਂ ਨੇ ਉਹਦੀ ਅਸੀਂ ਹਮੇਸ਼ਾ ਮਜ਼ਮਤ ਕਰਨੀ ਆ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਹੈ ਅਸ ਪੁਲਿਸ ਆਫੀਸਰ ਦੀ ਤੁਸੀਂ ਗੱਲ ਸੁਣੀ ਰਿਟਾਇਰਡ ਆਫੀਸਰ ਦੀ ਜੋ ਵੀ ਕਹਿਣਾ ਚਾਹਦੇ ਹੋ ਆਪਣਾ ਜਿਹੜਾ ਪੁਆਇੰਟ ਆਫ 视图 لازਮੀ ਕਮੈਂਟ ਸੈਕਸ਼ਨ 'ਚ ਸ਼ੇਅਰ ਕਰੋ ਮੇਰੇ ਚੈਨਲ ਨੂੰ ਨਾਲ ਦੀ ਸਬਸਕ੍ਰਾਈਬ ਕਰੋ ਲੇਟੈਸਟ ਅਪਡੇਟ ਵਾਸਤੇ ਤੁਹਾਡੇ ਰੱਖੇ ਤੁਹਾਡਾ ਬੜਾ ਕਾਤ ਹੁੰਦੀ ਸੱਚੇ ਕਾਤ